ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਬੱਲੇ ਬੱਲੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਗੱਲ ਕਰਨੀ ਹੈ ਜਿਹੜੀ ਦੁਨੀਆ ਤੇ ਅੱਗ ਲੱਗੀ ਹੋਈ ਹੈ, ਬਹੁਤ ਜ਼ਿਆਦਾ ਤੇਜ਼ ਤਰਾਰ ਔਰ ਉੱਚੀਆਂ ਲਪਟਾਂ ਲੈ ਰਹੀ ਹੈ, ਉਹ ਹੈ ਰੂਸ ਦੀ ਤੇ ਯੂਕਰੇਨ ਦੀ ਜੰਗ ਤੋਂ ਬਾਅਦ ਹੁਣ ਫਲਸਤੀਨ ਔਰ ਇਜ਼ਰਾਈਲ ਦੀ ਜੰਗ ਤੋਂ ਤੀਸਰੇ ਨੰਬਰ ਦੇ ਵਿੱਚ ਇਜ਼ਰਾਈਲ ਔਰ ਈਰਾਨ ਦੀ ਜਿਹੜੀ ਸਿੱਧੀ ਜੰਗ ਹੋ ਗਈ ਹੈ। ਸੋ ਦੋਸਤੋ, ਦੁਨੀਆ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ, ਆਪਾਂ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਹਾਂ, ਆਪਾਂ ਨੂੰ ਕਿਸੇ ਗੱਲ ਦਾ ਫਿਕਰ ਹੀ ਨਹੀਂ, ਨਾ ਫਾਕਾ, ਬਸ ਮਿਲ ਜਾਂਦਾ ਸਵੇਰੇ ਸ਼ਾਮ ਖਾਣ ਨੂੰ ਪ੍ਰਸ਼ਾਦਾ ਦਾਲਾਂ ਤੇ ਆਪਾਂ ਸੋਚਦੇ ਹਾਂ ਬਸ ਵਧੀਆ ਚੱਲ ਰਿਹਾ। ਪਰ ਤੁਸੀਂ ਫਿਕਰ ਕਰੋ, ਚਿੰਤਾ ਕਰੋ, ਦੁਨੀਆ ਕਿਹੜੇ ਹਾਲਾਤ ਤੇ ਪਹੁੰਚੀ ਹੋਈ ਹੈ, ਕਿਹੜੇ ਪੈਮਾਨੇ ਤੇ ਪਹੁੰਚ ਗਈ ਹੈ ਔਰ ਕਿੰਨਾ ਕੁ ਸਮਾਂ ਰਹਿ ਗਿਆ। ਦੁਨੀਆ ਦਾ ਕੋਈ ਸਮਾਂ ਨਹੀਂ, ਦੁਨੀਆ ਦਾ ਐਂਡ ਹੋਣ ਵਾਲਾ, ਦਾ ਐਂਡ। ਸੋ ਯੂਕਰੇਨ ਦਾ ਮਲੀਆ ਮੇਟ ਕੀਤਾ ਰੂਸ ਨੇ। ਆਪਾਂ ਕਹਿੰਦੇ ਹਾਂ ਕਿ ਡੇਢ ਸਾਲ ਹੋ ਗਏ ਯੂਕਰੇਨ ਹਾਰਿਆ ਨਹੀਂ, ਯੂਕਰੇਨ ਹਾਰਿਆ ਨਹੀਂ ਤਾਂ ਜਿੱਤਿਆ ਵੀ ਨਹੀਂ। ਉਧਰ ਤਾਂ ਪੂਰੀ ਦੁਨੀਆ, ਅਮਰੀਕਾ, ਬ੍ਰਿਟੇਨ ਔਰ ਯੂਰਪ ਦੇ ਦੇਸ਼ ਲੱਗੇ ਹੋਏ ਨੇ ਉਹਨੂੰ ਚੱਕਣ ਤੇ ਯੂਕਰੇਨ ਨੂੰ, ਇਸ ਕਰਕੇ ਉਹਦਾ ਅਜੇ ਬਚਾਅ ਹੈ। ਪਰ ਰੂਸ ਨੂੰ ਵੀ ਪਤਾ ਹੈ ਕਿ ਇਹ ਦੋ ਦੇਸ਼ ਇਹਦੀ ਸਪੋਰਟ ਕਰ ਰਹੇ ਨੇ, ਉਹ ਆਪਣਾ ਹੌਲੀ ਹੌਲੀ ਆਪਣੇ ਤਰੀਕੇ ਨਾਲ ਲੱਗਿਆ ਹੋਇਆ, ਉਹਨੇ ਉਹਦਾ ਮਲੀਆ ਮੇਟ ਕੀਤਾ ਹੀ ਹੋਇਆ ਹੈ ਲਗਭਗ। ਸੋ ਇੱਧਰ ਫਲਸਤੀਨ ਤੇ ਇਜ਼ਰਾਈਲ ਦੀ ਜੰਗ ਦਾ ਜਿਹੜਾ ਪਿੱਛੇ ਜੇ ਕਰਦਿਆਂ ਕਰਦਿਆਂ ਹੌਲੀ ਹੌਲੀ ਛੇ ਕੁ ਮਹੀਨੇ ਇਹ ਵੀ ਹੋ ਗਏ, ਜਿਹੜੇ ਲੱਗਦਾ ਸੀ ਕਿ ਇਹ ਵੀ ਦਸ ਦਿਨ ਨਹੀਂ ਚੱਲਣੀ। ਸੋ ਫਲਸਤੀਨ ਜਿਹੜਾ ਦੇਸ਼ ਹੈ, ਇਹਨੇ ਇਹ ਇਜ਼ਰਾਈਲ ਦੇ ਨਾਲ ਪੰਗਾ ਲੈ ਲਿਆ ਸੀ। ਇਜ਼ਰਾਈਲ ਟੈਕਨੋਲੋਜੀ ਵਿੱਚ ਬਹੁਤ ਅੱਗੇ ਹੈ ਔਰ ਬਾਕੀ ਉਹਦਾ ਯੂਰਪ ਕੰਟਰੀ ਤੇ ਆਹ ਜਿੰਨੇ ਅਮਰੀਕਾ ਤੇ ਬਾਕੀ ਆਹ ਬ੍ਰਿਟੇਨ ਇਹਦਾ ਪੂਰਾ ਸਾਥ ਦੇ ਰਹੇ ਨੇ। ਇਹਨਾਂ ਨੇ ਫਲਸਤੀਨ ਦੇ ਵਿੱਚ ਕਾਫੀ, ਹਮਾਸ ਦੇ ਵਿੱਚ ਕਾਫੀ ਨੁਕਸਾਨ ਕੀਤਾ। ਸੋ ਉਹ ਮੁਸਲਿਮ ਆਬਾਦੀ ਦਾ ਜਦੋਂ ਖਾਤਮਾ ਕਰਨ ਵਾਲੇ ਪਾਸੇ ਆਏ ਤਾਂ ਮੁਸਲਿਮ ਭਾਈਚਾਰੇ ਦੇ ਵਿੱਚ ਬਹੁਤ ਵਿਰੋਧ ਸੀਗਾ, ਜਿੰਨੇ ਅਰਬ ਕੰਟਰੀ ਨੇ ਲਗਭਗ ਦੁਖੀ ਬੈਠੇ ਸੀ। ਸੋ ਇਹਦੇ ਵਿੱਚ ਈਰਾਨ ਨੇ ਬੜੇ ਚਿਰ ਦਾ ਕਮਰ ਕੱਸਾ ਕੱਸ ਰਿਹਾ ਸੀਗਾ ਵੀ ਕੀ ਕਰਾਂ ਕੀ ਨਾ ਕਰਾਂ, ਪਰ ਉਹ ਤੋਂ ਨਹੀਂ ਰਿਹਾ ਗਿਆ, ਉਹਨੇ ਕਮਰ ਕੱਸਾ ਕੱਸ ਲਿਆ ਜੇ। ਔਰ ਉਹਨੇ ਪਰਸੋਂ ਸੁੱਟੇ ਨੇ ਲਗਭਗ ਸਾਢੇ ਤਿੰਨ ਸੌ ਰਾਕਟ, ਗੋਲੇ, ਬੰਬ ਤੇ ਮਿਸਾਈਲਾਂ ਮਿਲਾ ਕੇ ਇਜ਼ਰਾਈਲ ਦੀ ਇੱਕ ਵਾਰੀ ਪੂਰੀ ਧਰਤੀ ਹਿਲਾ ਕੇ ਰੱਖਤੀ ਹੈ ਈਰਾਨ ਨੇ ਔਰ ਦੱਸ ਦਿੱਤਾ ਕਿ ਜੇ ਤੁਸੀਂ ਸਾਡੇ ਭਾਈਚਾਰੇ ਨੂੰ ਹੱਥ ਪਾਓਗੇ, ਮੁਸਲਿਮ ਭਾਈਚਾਰੇ ਨੂੰ, ਤਾਂ ਸਾਡਾ ਭਾਈਚਾਰਾ ਜੇ ਇਹਨੂੰ ਐ ਨਾ ਸਮਝਿਓ ਵੀ ਇਹ ਖਤਮ ਹੈ, ਇਹਨੂੰ ਇਹ ਨਾ ਸਮਝਿਓ ਵੀ ਝੁਕ ਜੂਗਾ, ਦਬ ਜੂਗਾ, ਇਹ ਨਾ ਸਮਝੋ ਕਿ ਇੱਕ ਇੱਕ ਕਰਕੇ ਮਾਰ ਦਾਂਗੇ, ਕੁਚਲ ਦਾਂਗੇ, ਅਸੀਂ ਫੜ ਕੇ ਦੰਦ ਭੰਨ ਦਾਂਗੇ, ਨੱਕ ਕੁੱਟ ਦਾਂਗੇ। ਸੋ ਉਹਨੇ ਰਾਤੋਂ ਰਾਤ, ਆ ਦੇਖ ਰਹੇ ਹੋ ਤੁਸੀਂ ਸਕਰੀਨ ਤੇ, ਇਹੋ ਜਿਹੀ ਤਬਾਹੀ ਮਚਾਈ ਕਿ ਇਜ਼ਰਾਈਲ ਨੂੰ ਸਿੱਧਾ ਹੀ ਨਹੀਂ ਹੋਣ ਦਿੱਤਾ। ਨਾਲ ਦੀ ਨਾਲ ਹੀ ਅਗਲੇ ਨੇ ਅਮਰੀਕਾ ਨੂੰ ਵੀ ਧਮਕੀ ਦਿੱਤੀ ਕਿ ਤੂੰ ਸਾਡੇ ਵਿੱਚ ਜੇ ਆਇਆ ਤਾਂ ਇਹਦੇ ਵੀ ਤੈਨੂੰ ਪਰਿਣਾਮ ਭੁਗਤਣੇ ਪੈਣਗੇ। ਔਰ ਜਦੋਂ ਅਮਰੀਕਾ ਯੂਕਰੇਨ ਦਾ ਸਾਥ ਦੇ ਸਕਦਾ ਹੈ ਤਾਂ ਰੂਸ ਫਿਰ ਈਰਾਨ ਦਾ ਸਾਥ ਕਿਵੇਂ ਨਾ ਦੇ। ਰੂਸ ਨੇ ਈਰਾਨ ਨੂੰ ਪੂਰੀ ਸਪੋਰਟ ਔਰ ਵਧੀਆ ਮਿਜ਼ਾਈਲਾਂ ਦੇਣ ਦੀ ਗੱਲ ਕੀਤੀ ਹੈ, ਵਧੀਆ ਰਾਕਟ ਲਾਂਚਰ ਔਰ ਫੁੱਲ ਮਿਨੀਸ਼ਨ ਅਸਲਾ ਔਰ ਚਾਰੇ ਪਾਸੇ ਤਾਇਨਾਤੀ ਵੀ ਹੋ ਗਈ ਹੈ। ਸੋ ਜੰਗ ਦੀ ਇਹੋ ਜਿਹੀ ਤਾਇਨਾਤੀ ਕਰੀ ਆ ਈਰਾਨ ਨੇ ਵੀ ਉਧਰੋਂ ਅਮਰੀਕਾ ਨੂੰ ਵੀ ਜਵਾਬ ਦਊਗਾ ਤੇ ਇਜ਼ਰਾਈਲ ਦਾ ਵੀ ਨੱਕ ਅਜੇ ਭੰਨਣ ਵਾਂਗੂ ਭੰਨੂਗਾ। ਸੋ ਇਜ਼ਰਾਈਲ ਕਹਿੰਦਾ ਕਿ ਮੈਂ ਜਵਾਬੀ ਕਾਰਵਾਈ ਕਰੂੰਗਾ, ਅਸੀਂ ਬਦਲਾ ਲਵਾਂਗੇ, ਜੇ ਚੁੱਪ ਕਰਕੇ ਬਹਿ ਜੇ ਤਾਂ ਠੀਕ ਹੈ। ਇਹ ਜਿਹੜਾ ਦੁਨੀਆ ਤੇ ਬਹੁਤ ਜ਼ਿਆਦਾ ਭੁੜਕਦਾ ਸੀ, ਟੈਕਨੋਲੋਜੀ 'ਚ ਬੜਾ ਅੱਗੇ, ਇਹਦੀ ਟੈਕਨੋਲੋਜੀ ਉਹਨਾਂ ਨੇ ਇੱਕ ਰਾਤ 'ਚ ਹੀ ਸਾਰੀ ਫੇਲ ਕਰਤੀ, ਕਿਉਂਕਿ ਗੋਲੇ ਇੰਨੇ ਵਰਸਾਏ ਕਿ ਉਹ ਟੈਕਨੋਲੋਜੀ ਉੱਤੇ ਕਰਦੀ ਕਿ ਟੈਕਨੋਲੋਜੀ ਦੇਖਦੀ ਰਹਿ ਗਈ ਵੀ ਕਿਹਨੂੰ ਰੋਕਾਂ, ਇੱਕ ਰੋਕਾਂ, ਦੋ ਰੋਕਾਂ, ਮੈਂ ਸੌ ਸੌ ਗੋਲੇ ਇਕੱਠੇ ਵਾਰ ਕਿਵੇਂ ਰੋਕਾਂ। ਸੋ ਉਹਨਾਂ ਨੇ ਇਹਨਾਂ ਦਾ ਇਜ਼ਰਾਈਲੀਆਂ ਦਾ ਏਅਰ ਬੇਸ ਸਾਰਾ ਭੰਨ ਕੇ ਰੱਖਤਾ। ਇਹ ਸ਼ੁਕਰ ਮਨਾਉਣ ਕਿ ਇਹਨਾਂ ਨੇ ਆਪਣੇ ਲੜਾਕੂ ਜਹਾਜ਼, ਆਪਣੇ ਲੜਾਕੇ ਜਿੰਨੇ ਸੀਗੇ ਉੱਥੇ ਇਹਨਾਂ ਦੇ ਏਅਰ ਬੇਸ ਤੇ ਇਹਨਾਂ ਨੇ ਉਡਾਨ ਭਰ ਲਈ। ਇਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਅਟੈਕ ਹੋਣਾ, ਉੱਥੋਂ ਤੇਜ਼ੀ ਨਾਲ ਇਹ ਨਿਕਲ ਗਏ। ਬਾਕੀ ਏਅਰ ਬੇਸ ਉਹਨਾਂ ਨੇ ਪੂਰਾ ਉਡਾਤਾ। ਜੇ ਪੰਜ ਮਿੰਟ ਇਹ ਪਹਿਲਾਂ ਨਾ ਉਡਾਨਾਂ ਭਰਦੇ ਤਾਂ ਇਹਨਾਂ ਦੇ ਸਾਰੇ ਲੜਾਕੂ ਵਿਮਾਨ ਤੇ ਵਿੱਚ ਹੀ ਪਾਇਲਟ ਸ਼ਾਇਲਟ ਸਾਰੇ ਰਗੜ ਦੇਣੇ ਸੀਗੇ। ਸੋ ਈਰਾਨ ਨੇ ਦੂਜੀ ਤਿਆਰੀ ਜਿਹੜੀ ਕਰੀ ਆ, ਬਹੁਤ ਤਗੜੀ ਕਰੀ ਹੈ ਇਜ਼ਰਾਈਲ ਤੇ ਹਮਲੇ ਦੀ। ਸੋ ਇਜ਼ਰਾਈਲ ਕਹਿ ਰਿਹਾ ਮੈਂ ਇਹਦਾ ਜਵਾਬ ਦਊਂਗਾ। ਤੂੰ ਜਵਾਬ ਕੀ ਦੇਂਗਾ ਪੁੱਤ? ਪਹਿਲਾਂ ਅਜੇ ਤੂੰ ਜਵਾਬ ਜਿਹੜੇ ਉਧਰੋਂ ਆ ਰਹੇ ਨੇ ਇਹਨਾਂ ਨੂੰ ਰੋਕ। ਉਧਰ ਨਾਲ ਰੂਸ ਹੈ, ਜੇ ਰੂਸ ਹੈ ਤੇ ਨਾਲ ਚੀਨ ਹੈ, ਜੇ ਚੀਨ ਹੈ ਤਾਂ ਫਿਰ ਸਮਝ ਲਓ ਇੱਥੇ ਇਹਨਾਂ ਨੂੰ ਕਬੂਤਰ ਚੀਨੇ ਕਰ ਦੇਣੇ ਆ ਉਹਨਾਂ ਨੇ, ਅਮਰੀਕੀ ਮੂਰਕੀ ਜਿੰਨੇ ਹੈ ਨੇ। ਸੋ ਇਹ ਰਗੜੇ ਜਾਣੇ ਆ। ਸੋ ਗੱਲ ਨਹੀਂ ਕੋਈ ਬਾਤ ਨਹੀਂ, ਜੇ ਤੁਸੀਂ ਦਸ਼ਮੇਸ਼ ਪਿਤਾ ਨੂੰ ਮੰਨਦੇ ਹੋ, ਜੇ ਤੁਸੀਂ ਉਹਨਾਂ ਦੀਆਂ ਸਾਖੀਆਂ ਕਿਤੇ ਪੜ੍ਹੀਆਂ ਨੇ, ਨਹੀਂ ਪੜ੍ਹੀ ਤਾਂ ਸੌ ਸਾਖੀ ਲੈ। ਉਹ ਜਿਹੜਾ ਜ਼ਿਕਰ ਕਰਦੇ ਨੇ ਕਿ ਦੁਨੀਆ ਦਾ ਅੰਤ ਹੋਊਗਾ, ਐਦਾਂ ਐਦਾਂ ਹੋਊਗਾ, ਪੱਛਮ ਦੇਸ਼ਾਂ ਵਿੱਚੋਂ ਅੱਗ ਉੱਠੂਗੀ, ਉਹ ਉੱਠ ਚੁੱਕੀ ਹੈ। ਪੱਛਮ ਦੇਸ਼ ਬੁਰੀ ਤਰ੍ਹਾਂ ਅੱਗ ਦੇ ਭਭਾਕਿਆਂ ਵਿੱਚ, ਜਿਵੇਂ ਭੱਠੀ ਵਿੱਚ ਛੋਲੇ ਭੁੱਜੇ ਜਾਂਦੇ ਨੇ, ਐਦਾਂ ਭੁੱਜੇ ਜਾ ਰਹੇ ਨੇ ਔਰ ਮੌਤਾਂ ਹੋ ਰਹੀਆਂ ਨੇ ਨਜਾਇਜ਼, ਬੁਰਾ ਹਾਲ। ਔਰ ਈਰਾਨ ਦੇ ਵਿੱਚ ਜਸ਼ਨ ਮਨਾਇਆ ਅੱਧੀ ਰਾਤ ਨੂੰ, ਜਦੋਂ ਇਜ਼ਰਾਈਲ ਤੇ ਈਰਾਨ ਨੇ ਹਮਲਾ ਕੀਤਾ ਤਾਂ ਅੱਧੀ ਰਾਤ ਨੂੰ ਪੂਰਾ ਈਰਾਨ ਸੜਕਾਂ ਤੇ ਸੀ, ਝੰਡੇ ਲੈ ਕੇ, ਗੱਡੀਆਂ, ਮੋਟਰਸਾਈਕਲਾਂ, ਬਾਈਕਾਂ, ਹੁੱਲੜਬਾਜੀ ਉਹਨਾਂ ਨੇ ਖੂਬ ਕੀਤੀ ਔਰ ਜਸ਼ਨ ਮਨਾਇਆ। ਇੱਧਰ ਸੀਗਾ ਮਾਤਮ ਛਾਇਆ ਇਜ਼ਰਾਈਲ ਵਿੱਚ। ਸੋ ਦੁਨੀਆ ਦਾ ਇਹ ਜੰਗ ਸ਼ੁਰੂ ਹੁੰਦਾ ਹੁੰਦਾ ਕਾਫੀ ਵਾਧਾ ਵਾਧਾ ਵੱਧਦਾ ਜਾ ਰਿਹਾ। ਇੱਧਰ ਭਾਰਤ ਬੈਠਦਾ ਦੇਖ ਰਿਹਾ ਕਿ ਮੈਂ ਕੀ ਕਰਾਂ, ਕਿਸੇ ਦਾ ਸਾਥ ਦੇਵਾਂ ਜਾਂ ਨਾ ਦੇਵਾਂ। ਇਹ ਬੜੇ ਸਕੀਮੀ ਨੇ, ਇਹਨਾਂ ਨੂੰ ਪਤਾ ਹੈ ਕਿ ਅਸੀਂ ਕਿੰਨੇ ਕੁ ਜੋਗੇ ਹਾਂ, ਅਸੀਂ ਆਪਣਾ ਆਪ ਹੀ ਬਚਾ ਲਈਏ ਤਾਂ ਬਹੁਤ। ਇੰਨਾ ਕਿਸੇ ਨੇ ਖਰਗੋਸ਼ ਨੂੰ ਕਿਹਾ ਸੀ ਕਿ ਗਿੱਦੜ ਨੇ ਆ ਕੇ ਕਿਹਾ, ਕਹਿੰਦਾ ਉਹ ਭਰਾਵਾ ਚੱਲ ਉੱਥੇ ਫਲਾਣੇ ਥਾਂ ਦਾਵਤ ਆ, ਚੱਲੀਏ, ਬੜਾ ਉੱਥੇ ਮੀਟ ਸ਼ੀਟ ਚੱਲਣਾ। ਉਹ ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਤੂੰ ਮਗਰੋਂ ਲੈ, ਮੈਂ ਝਾੜੀ 'ਚ ਲੁੱਕ ਕੇ ਬੇਰੀ ਥੱਲੇ ਕਿਉਂ ਬੈਠਾ ਕੰਜਰਾ, ਮੇਰੇ ਮਗਰ ਕੁੱਤੇ ਲੱਗੇ ਸੀ, ਮੇਰੇ ਮਗਰ ਪੰਜ ਸੱਤ ਕੁੱਤੇ ਲੱਗੇ ਸੀ, ਮੈਂ ਉਹਨਾਂ ਨੂੰ ਝਕਾਨੀ ਦੇ ਕੇ ਇੱਥੇ ਬੈਠਾ, ਮੈਂ ਮੈਨੂੰ ਇੱਥੇ ਚੈਨ ਨਾਲ ਬੈਠਾ ਰਹਿਣ ਦੇ, ਕਿਤੇ ਉਹਨਾਂ ਨੂੰ ਫੇਰ ਪਤਾ ਲੱਗਿਆ ਮੈਨੂੰ ਵੀ ਮਾਰਨ ਪਾੜ ਦੇਣਗੇ ਤੇ ਤੈਨੂੰ ਵੀ ਪਾੜ ਦੇਣਗੇ। ਓਏ ਆਪਣਾ ਬਚ ਜੇ, ਆਪਣਾ ਮੀਟ 'ਚ ਬਚ ਜੇ, ਇੰਨੇ ਬੜਾ ਸ਼ੁਕਰ ਹੈ, ਤੂੰ ਮਗਰੋਂ ਲਾਓ ਗਲੋਂ ਲਾਓ ਗਿੱਦੜਾ। ਸੋ ਉਹ ਗੱਲ ਹੋਈ ਪਈ ਹੈ।
ਭਾਰਤ ਦਾ ਉਹ ਹਾਲ ਹੈ ਵੀ ਇਹ ਆਪਣਾ ਆਪ ਹੀ ਬਚਾ ਲੇ ਤਾਂ ਬਹੁਤ ਹੈ, ਇਹਨੇ ਦੂਸਰਿਆਂ ਦੀ ਜੰਗਾਂ ਕੀ ਲੜਨੀਆਂ ਨੇ। ਇਹ ਵੀ ਇਜ਼ਰਾਈਲ ਦਾ ਬੜਾ ਦੋਸਤ ਔਰ ਹਿਮਾਇਤੀ ਬਣਦਾ ਹੈ, ਇਹਨੇ ਇਜ਼ਰਾਈਲ ਤੋਂ ਟੈਕਨੋਲੋਜੀ ਦੀਆਂ ਕੁਝ ਚੀਜ਼ਾਂ ਲਈਆਂ ਹੋਣਗੀਆਂ। ਸੋ ਚਲੋ ਭਾਈਚਾਰਾ ਕਿਸੇ ਨਾ ਕਿਸੇ ਨਾਲ ਰਹਿੰਦਾ ਹੀ ਹੈ। ਸੋ ਰੂਸ ਰੂਸ ਜਿਹੜਾ ਇੱਕ ਦਿਨ ਭਾਰਤ ਦੇ ਵੀ ਖਿਲਾਫ ਆਊਗਾ, ਸੌ ਸਾਖੀ ਵਿੱਚ ਲਿਖਿਆ ਐਦਾਂ ਹੀ ਆਊਗਾ, ਇਸੇ ਹਿਸਾਬ ਨਾਲ ਆਊਗਾ, ਕਿਉਂਕਿ ਇਹਨਾਂ ਨੇ ਅਜੇ ਬੈਠੇ ਹੋਏ ਨੇ ਭਾਰਤ ਵਾਲੇ, ਹੌਲੀ ਹੌਲੀ ਇਹਨਾਂ ਨੇ ਉੱਠਣਾ, ਸਿਰ ਚੁੱਕਣਾ, ਔਰ ਇਜ਼ਰਾਈਲ ਦਾ ਜਿੱਦਣ ਮਾੜਾ ਜਿਹਾ ਵੀ ਸਾਥ ਦੇਤਾ, ਉਦਣ ਚੀਨ ਨੇ ਵੀ ਸ਼ੁਰੂ ਹੋ ਜਾਣਾ। ਸੋ ਭਾਰਤ ਨੂੰ ਜੇ ਤੁਸੀਂ ਬਚਾਉਣਾ ਹੈ ਤੇ ਭਾਰਤ ਵਾਸੀਆਂ ਨੂੰ ਅਪੀਲ ਹੈ ਕਿ ਇਹਨਾਂ ਨੂੰ ਜਿਹੜੇ ਬੈਠੇ ਹੋਏ ਨੇ ਕੰਜਰਖਾਨਾ ਸੈਂਟਰਾਂ 'ਚ, ਇਹਨਾਂ ਨੂੰ ਇਹੀ ਕਹੋ ਵੀ ਚੁੱਪ ਕਰਕੇ ਨੀਵੀਂ ਪਾਈ ਰੱਖਿਓ, ਸਿਰ ਚੱਕਿਓ ਨਾ। ਜੇ ਸਿਰ ਚੱਕਿਆ ਤੇ ਆਪਾਂ ਵਿੱਚ ਯੁੱਧ ਦੇ ਵਿੱਚ ਸ਼ਾਮਲ ਹੋ ਜਾਂਗੇ ਔਰ ਫਿਰ ਇੱਧਰ ਵੀ ਮਿਸਾਈਲਾਂ ਆਉਣਗੀਆਂ। ਸੋ ਈਰਾਨ ਦਾ ਤੇ ਇਜ਼ਰਾਈਲ ਦਾ ਸਿੱਧਾ ਸਾਹਮਣਾ ਹੋ ਰਿਹਾ। ਉਸ ਤੋਂ ਇਲਾਵਾ ਉਹਨੇ ਫਿਰ ਵੀ ਅਟੈਕ ਕਰੇ ਨੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਆਏ ਨੇ। ਈਰਾਨ ਇਜ਼ਰਾਈਲ ਫਿਰ ਵੀ ਚੁੱਪ ਹੈ। ਚੁੱਪ ਨਹੀਂ, ਜਦੋਂ ਉਹਨੂੰ ਪਤਾ ਵੀ ਹੁਣ ਮੈਂ ਕਰਾਂ ਤੇ ਕਰਾਂ ਕਿ ਉਧਰ ਹਮਾਸ ਲੱਗਿਆ ਹੋਇਆ ਹੈ ਫਲਸਤੀਨ। ਹੁਣ ਇਹ ਖਤਮ ਹੋਣਾ ਹੈ ਦੁਨੀਆ ਦੇ ਨਕਸ਼ੇ ਵਿੱਚੋਂ, ਇਹ ਜਿਹੜਾ ਇਜ਼ਰਾਈਲ ਦੇਸ਼ ਹੈ ਇਹ ਖਤਮ ਹੋਣਾ ਹੈ। ਇਹ ਵਸਿਆ ਵੀ ਧੱਕੇ ਨਾਲ ਸੀ ਤੇ ਇਹਦੇ ਫੱਟੇ ਵੀ ਹੁਣ ਪੂਰੇ ਚੁੱਕੇ ਜਾਣੇ ਨੇ। ਸੋ ਸਿਰਫ ਇਹੀ ਖਤਮ ਨਹੀਂ ਹੋਣਾ, ਲਗਭਗ ਹੁਣ ਦੁਨੀਆ ਹੀ ਖਤਮ ਹੋਣੀ ਹੈ, ਆਪਾਂ ਵੀ ਖਤਮ ਹੋਣਾ ਸਾਰਿਆਂ ਨੇ। ਜਿਹੜੇ ਹਿੰਦੂ ਭਰਾ ਨੇ ਉਹ ਰਾਮ ਰਾਮ ਜਪ ਲਓ, ਰਾਮ ਨਾਮ ਗੁਣਗਾਨ ਕਰ ਲਓ ਰਾਧਾ ਕ੍ਰਿਸ਼ਨ ਦਾ। ਜਿਹੜੇ ਸਿੱਖ ਭਰਾ ਨੇ ਵਾਹਿਗੁਰੂ ਵਾਹਿਗੁਰੂ ਛੱਡੋ ਹੀ ਨਾ, ਉੱਠਦੇ ਬਹਿੰਦੇ ਤੁਰਦੇ ਫਿਰਦੇ ਜਪੀ ਜਾਓ, ਜਪੀ ਜਾਓ ਕਿਤੇ ਨਾ ਕਿਤੇ। ਤੇ ਮੁਸਲਮਾਨ ਵੀਰੋ, ਤੁਸੀਂ ਵੀ ਅੱਲਾਹੂ ਅਕਬਰ ਦਾ ਨਾਰੇ ਲਾਈ ਜਾਓ, ਉਹਦੀ ਤਸਵੀਰ ਫੇਰੀ ਜਾਓ, ਨਮਾਜ਼ਾਂ ਪੜ੍ਹੀ ਜਾਓ। ਤੇ ਕ੍ਰਿਸਚਨ ਵੀਰੋ, ਤੁਸੀਂ ਵੀ ਜਾ ਕੇ ਆਪਣਾ ਗਿਰਜਾ ਘਰ ਨੱਕ ਮੂੰਹ ਰਗੜੋ। ਇਹ ਸ਼ਾਇਦ ਜਿਵੇਂ ਕਿਹਾ ਸੀ ਗੁਰੂ ਸਾਹਿਬ ਨੇ ਵੀ ਜਿਵੇਂ ਕਣਕ ਆਟਾ ਘੁਣ ਦੇ ਨਾਲ, ਜਦੋਂ ਆਪਾਂ ਚੱਕੀ ਵਿੱਚ ਆਟਾ ਪੀਸਦੇ ਹਾਂ ਤਾਂ ਘੁਣ ਬਚ ਜਾਂਦਾ ਚੱਕੀ ਦੇ ਪੁੜ ਦੇ ਨਾਲ ਲੱਗ ਕੇ, ਇਸੇ ਤਰ੍ਹਾਂ ਕੁਛ ਧਰਮੀ ਲੋਕ ਬਚਣੇ ਨੇ, ਬਾਕੀਆਂ ਸਾਰਿਆਂ ਦਾ ਮਲਬਾ ਮੇਟ ਹੋਣਾ। ਔਰ ਆਪਾਂ ਮੈਨੂੰ ਲੱਗਦਾ ਉਹਨਾਂ 'ਚ ਹੀ ਆ ਮਲੀਆ ਵੇਟ ਵਾਲਿਆਂ 'ਚੋਂ। ਤੋ ਇਹ ਰੱਬ ਨੂੰ ਪਤਾ ਹੈ ਕੌਣ ਕਿੰਨਾ ਕਿਸ ਲਾਇਕ ਹੈਗਾ, ਕਿ ਕਿਵੇਂ ਕਿਸੇ ਦੀ ਮੌਤ ਹੋਣੀ ਆ। ਪਰ ਇਹ ਜ਼ਰੂਰ ਹੈ ਦੁਨੀਆ ਅੱਸੀ ਪਰਸੈਂਟ ਮਰੂਗੀ। ਹੁਣ ਇਸ ਯੁੱਧ ਨੂੰ ਕੋਈ ਨਹੀਂ ਰੋਕ ਸਕਦਾ। ਜੇ ਤੁਸੀਂ ਕਹੋ ਕਿ ਟਲ ਸਕਦਾ ਤਾਂ ਨਹੀਂ, ਜੇ ਇਹ ਈਰਾਨ ਦਾ ਟਲ ਗਿਆ ਇਹਦੇ ਨਾਲ ਇਜ਼ਰਾਈਲ ਨਾਲ, ਤੇ ਫਲਸਤੀਨ ਵਾਲਾ ਉਹ ਮਸਲਾ ਉਹ ਨਹੀਂ ਟਲਣਾ। ਜੇ ਇਹ ਟਲਦੇ ਨੇ ਤੇ ਯੂਕਰੇਨ ਤੇ ਰੂਸ ਦਾ ਨਹੀਂ ਟਲਣਾ। ਜੇ ਉਹ ਟਲਦੇ ਨੇ ਤਾਂ ਅਮਰੀਕਾ ਇੱਕ ਸ਼ਰਾਰਤੀ ਦੇਸ਼ ਹਮੇਸ਼ਾ ਮਰਵਾਉਣ ਲੜਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੇ ਟਲਣਾ। ਸੋ ਇਹ ਟਲ ਜਾਣਾ ਸੀ ਯੁੱਧ, ਉੱਥੇ ਹੀ ਰੁਕ ਜਾਣੇ ਸੀ ਯੂਕਰੇਨ ਤੇ ਰੂਸ ਦਾ ਵੀ। ਇਹ ਅਮਰੀਕਾ ਨੇ ਰੂਸ ਨੂੰ ਕਮਜ਼ੋਰ ਕਰਨ ਦੀ ਨੀਤੀ ਜਿਹੜੀ ਚਲਾਈ ਸੀ, ਉਹਦੇ ਵਿੱਚ ਵਿੱਚ ਹੌਲੀ ਹੌਲੀ ਉਹਨੇ ਆਪ ਵੀ ਦਲਦਲ 'ਚ ਫਸ ਜਾਣਾ। ਸੋ ਦੁਨੀਆ ਇੰਨੇ ਹੀ ਕਮਜ਼ੋਰ ਹੋ ਜਾਣਾ ਜਿੰਨਾ ਗੋਲੀ ਸਿੱਕਾ ਬਾਰੂਦ ਸਾਰਾ ਲੱਗ ਜਾਣਾ। ਸੋ ਦੋਸਤੋ, ਜਿੰਨੀ ਕੁ ਅਪਡੇਟ ਤੁਹਾਨੂੰ ਦਿੱਤੀ ਆ ਔਰ ਬਾਕੀ ਦਵਾਂਗੇ ਕੱਲ ਨੂੰ। ਔਰ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਲਓ ਮੇਰੇ ਵੀਰ, ਭੈਣ ਭਰਾ ਤੇ ਨਿੱਕੇ ਬੱਚਿਓ ਤੇ ਬਜ਼ੁਰਗੋ। ਬਾਕੀ ਇਸ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ ਵਿੱਚ ਆਉਂਦੀਆਂ ਨੇ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਦੋ ਇਜਾਜ਼ਤ। ਧੰਨਵਾਦ ਸਭ ਦਾ, ਸਤਿ ਸ੍ਰੀ।